ਜਿਹੜਾ ਕਰਮ ਦੂਸਰੇ ਨੂੰ ਝੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਝੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਝੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਕਿਉਂਕਿ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਲ ਭਾਸ਼ਾ ਮਜ਼ਬਦ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮਜ਼ਬਦ ਕੀ ਹੈ ਤੇਰਾ ਮੁਲਕ ਕੈਸਾ ਹੈ ਤੇਰੀ ਭਾਸ਼ਾ ਕੀ ਹੈ ਤੇਰਾ ਵਰਨ ਕੀ ਹੈ ਤੇਰੀ ਜਾਤ ਪਾਤ ਕੀ ਹੈ ਪ੍ਰਮਾਤਮਾ ਇਸ ਦੀ ਵਿਚਾਰ ਨਹੀਂ ਕਰਦਾ ਫਿਰ ਕਿਸ ਦੀ ਕਰਦਾ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਸ ਸੱਚੇ ਦੇ ਦਰਬਾਰ ਵਿੱਚ ਕੇਵਲ ਕਰਮਾਂ ਦੇ ਵਿਚਾਰ ਹੋਰ ਕੁਝ ਵੀ ਨਹੀਂ ਤੇਰਾ ਮਜ਼ਹਬ ਕੀ ਹੈ ਤੇਰਾ ਮੁਲਕ ਕੀ ਹੈ ਤੇਰਾ ਰੰਗ ਰੂਪ ਕੈਸਾ ਹੈ ਤੇਰੀ ਬਾਸ਼ਾ ਕੀ ਹੈ ਜਾਤ ਪਾਤ ਕੀ ਹੈ गोत की है घराना की है कुछ भी नहीं कर्म की है कर्मी कर्मी होए विचार दुख है तो समझ लेना कोई ऐसे बीज बोए गए हैं अक्सर मनुष्य कह देता है पता नहीं ये दुख क्यों है दरअसल बीज आज बोया तो फल आज तो है नहीं ਬੀਜ ਫਲ ਤੱਕ ਆਪਣੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾਲ ਹੈ ਅੱਜ ਬੀਜ ਬੋਇਆ 2 ਸਾਲ 4 ਸਾਲ 10 ਸਾਲ ਬਾਅਦ ਕਿਦ ਰੇ ਫਲ ਹੈ ਤੋ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼੍ਰੀ ਕਬੀਰ ਕਹਿੰਦੇ ਨੇ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ ਮੈਂ ਕੀ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪਵੇਗੀ ਉਡੀਕ ਕਰਨੀ ਪਵੇਗੀ ਮੈਂ ਕਣਕ ਅੱਜ ਬੋਈਏ ਅੱਜ ਕਣਕ ਨਹੀਂ ਹੈ ਮੈਂ ਅੱਜ ਆਮਦਾ ਬੂਟਾ ਲਾਇਆ ਹੈ ਅੱਜ ਮੈਨੂੰ ਅੰਬ ਨਹੀਂ ਮਿਲ ਲੈ ਮੈਂ ਅੱਜ ਅੰਗੂਰ ਦੀ ਬੇਲ ਲਾਈ ਹੈ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅੰਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਦਾ ਸਾਰੀ ਦੁਨੀਆ ਚਾਹੁੰਦੀ ਹੈ ਪਾਠ ਕੀਤਾ ਜਪ ਕੀਤਾ ਅੰਮ੍ਰਿਤ ਵੇਲੇ ਉਠਿਆ ਕਹਿੰਦਾ ਅੱਜ ਪਾਠ ਤੇ ਬੜਾ ਕੀਤਾ ਹੈ ਜਬ ਤੱਕ ਤੇ ਬੜਾ ਕੀਤਾ ਹੋਇਆ ਤੇ ਕੁਛ ਵੀ ਨਹੀਂ ਐਸੇ ਮਿਲਦੇ ਨੇ ਮੈਨੂੰ ਹੋਇਆ ਤੇ ਕੁਛ ਵੀ ਨਹੀਂ ਹੱਦ ਹੋ ਗਈ ਅਮਦਾ ਬੂਟਾ ਤੋਂ ਲਾਇਆ ਹੈ ਔਰ ਤੇਰਾ ਵਿਸ਼ਵਾਸ ਕਾਇਮ ਹੈ ਕੋਈ ਨਹੀਂ 2-4 ਸਾਲਾਂ ਬਾਅਦ ਫਲ ਆਏਗਾ ਆਏਗਾ ਕਈ ਦਫਾ ਮਾਸੂਮ ਬੱਚੇ ਹੁੰਦੇ ਨੇ ਕਿਉਂਕਿ ਮੈਂ ਪਿੱਛੇ ਕਿਸਾਨ ਰਹੀ ਬੱਚਾ ਰਹਿਆ ਕਰਾਂ ਨਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪਏ ਪੁੰਗਰਦਾ ਪਿਆ ਕੇ ਨੇ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਇਹ ਮੈਂ ਸਵਸਤੇ ਕਹਿ ਰਿਹਾ ਹਾਂ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਆਉਂਦੇ ਆ ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ ਮਾਂ ਕਹ ਲਗੀ ਕੀ ਕਰਨ ਸਵੇਰੇ ਤੇ ਬੋਏ ਨੇ ਤੇ ਮੈਂ ਕਿਹਾ ਦੇਖਦਾ ਪਿਆ ਪੁੰਗਰ ਦੇ ਪੈਣੇ ਕਿ ਨਹੀਂ ਸਬਰ ਕਰ ਲਈ ਪੰਜ 10 ਦਿਨ ਸਬਰ ਕਰੋ ਮੈਂ ਸਵੇਰੇ ਦੇਖਾਂ ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੁੰਗਰਣਗੇ ਤੂੰ ਬੀਜ ਖਰਾਬ ਕਰ ਦਿੱਤਾ ਹੈ ਇੰਨੀ ਬੇਸਬਰੀ ਬੋਏ ਨੇ ਤੂੰ ਜਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖਦਾ ਹੈ ਸ਼ਾਮੇ ਮਿੱਟੀ ਹਟਾ ਕੇ ਦੇਖਦਾ ਇਤਨੀ ਬੇਸਬਰੀ ਕਿਦਰੇ ਥੋੜਾ ਜਿਹਾ ਪਾਠ ਸਵੇਰੇ ਕੀਤਾ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਦਰੇ ਕਲਾ ਪਰ ਸ਼ਾਦੀ ਦੇਖ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ ਪਰ ਦੇਖਦਾ ਫਲ ਤੇ ਕੋਈ ਨਹੀਂ ਆਇਆ ਫਲ ਤੇ ਕੋਈ ਨਹੀਂ ਮਿਲਿਆ ਚਾਰ ਦਿਨ ਹੋ ਗਏ ਨਾ ਹਫਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਸ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ੁਭ ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਦੇ ਵਿੱਚ ਬੋਇਆ ਹੈ ਇਕ ਤਿਲ ਨਹੀਂ ਬੰਨੇ ਗਾਲੇ ਮਹਾਰਾਜ ਦੀ ਬਾਣੀ ਕਹਿੰਦੀ ਇਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਭਲੀ ਬੋਤ ਹੋਵੇਗੀ ਲਾਜ਼ਮੀ ਹੋਵੇਗੀ ਪਤਿਤ ਪਾਵਨ ਹਰ ਬਿਰਦ ਸਰਾਏ ਇਕ ਤਿਲ ਨਹੀਂ ਬੰਨੇ ਗਾਲੇ ਤਿਲ ਜਿੰਨੀ ਵੀ ਵਿਅਰਥ ਨਹੀਂ ਪਰ ਸਬਰ ਤੇ ਰੱਖ ਸਬਰ ਇਹ ਸਵਾਉ ਜੇ ਤੂੰ ਬੰਦਾ ਦ੍ਰਿੜ ਕਰੇ ਵਦਥੀਵੇਂ ਦਰਿਆ ਟੁੱਟ ਨਾ ਥੀ ਵਾਹੜਾ बाबा फरीद सागर दी तरह हो ਜਾਏਗਾ اگر تو صبر رکھਿਆ ਤੇ بے صبری ਨਾਲ تو مٹی ہٹاندا رہیا تو شاید بیج پن پن تو رہ جائے ادھر تو શુભ کرم کیتا ادھر تو گروتے گلے بھی کردا رہیا تو گلے کرنا ایک ہور کرم ہو گیا اس دا بھی اپنا پھل ہے پھر تو میرے سرہ حکم لکھ دکھสุข پایے ਲਿਖੇ ਹੋਏ ਹੁਕਮ ਦੇ ਮਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਹੈ ਬੋਧਿਤ ਬੀਜ ਤੋ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਵਿੱਚ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ੀਰਾਜ਼ ਦੇ ਵਿੱਚ ਈਰਾਨੀ ਕਾਰੀਗਰਾਂ ਨੇ ਤੇ ਈਰਾਨੀ ਸ਼ਰਦਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹਨੇ ਕੱਚ ਲਿਆ ਕੇ ਉਥੇ ਫਿਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦਿਵਾਰਾਂ ਗੁੰਬਦ ਸਹਰਾਈ ਕੱਚ ਔਰ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚਾੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ ਫਰਸੀ ਅਤੇ ਇੰਗਲਿਸ਼ ਦੇ ਨਾਲ-ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਕਾਕੇ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ ਤਾਂ ਹਾਫਿਜ਼ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰ ਰਾ ਖੁਦ ਕਰਦਾ ਲਾ ਇਲਾਜ ਨੇਸ ਤੇ ਹਨ ਨਾਲ ਸੁਣਨਾ ਯਾਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ او ਆਮਦਨੀ ਪੇਸ਼ ਐ ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਧਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਵਿੱਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇ ਬਸ ਇਤਨਾ ਉਹਦਾ ਧਰਮ ਧਰਮ ਤੋਂ ਮਰਾਜ਼ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇ ਇਸ ਤਰ ਕਰਦਨੀ ਖੁਇਸ਼ ਉਹ ਆਮਦਨੀ ਵੇਸ਼ ਜੋ ਤੂੰ ਕਰ ਚੁਕੇ ਹੈ ਬਹੁਗੰਢੀ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ ਧੰਨ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਇੰਜ ਕਹਿ ਲੋ इस युग दे अवतारी पुरुष दा फैसला भाई रे मत कोई जानो और किसी के किछ हाथ है सब करे कराया जरा मरा ताप सिरत साप सब हर के बस है लाग सके ना बिन हर के लाया कोई नहीं देता किसी को सजाएं ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾएं ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾਹਤ ਹੈ ਕਿਸੇ ਦੇ ਹੱਥ 'ਚ ਕੁਝ ਵੀ ਨਹੀਂ ਹੈ ਜੋ ਤੂੰ ਕਰਮ ਕੀਤੇ ਨੇ ਉਹਨਾਂ ਦਾ ਰੱਬੀ ਫੈਸਲਾ ਤੇਰੀ ਚੋਲੀ 'ਚ ਪਿਆ ਹੈ ਔਰ ਕੁਝ ਵੀ ਨਹੀਂ ਕੋਈ ਕਿਸੇ ਨੂੰ ਸਜ਼ਾ ਵੀ ਨਹੀਂ ਦੇ ਸਕਦਾ ਹਾਂ ਦਿਖਾਈ ਦੇਂਦਾ ਹੈ चोट पहुंचाई है उन्हें चोट पहुंचाई है कोई नहीं देता किसी को सजाएं सजा बन के आती हैं अपनी ख़ताएं, अक्सर ही ऐसा होता है एक संत नो समझ आ जाती है, मैं पढ़ रहा सी एक दिन इतिहास महात्मा बुद्धा चल रहे सन पत्थर न ठोकर खा के गिर गए उठदार फिर पत्थर नो नमस्कार पै कर दिन ਨਾਲ ਉਹਨਾਂ ਦਾ ਚਚੇਰਾ ਬਰਾਹ ਆਨੰਦ ਸੀ ਕੰਲੇਗੇ ਇਸ ਪੱਥਰ ਨੂੰ ਕਿ ਚੁੱਕ ਕੇ ਪਰੇ ਸੁੱਟਿਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਕਿ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ ਉਹ ਆਤਮਾ ਬੁੱਧ ਕਹਿੰਦਾ ਨਾ ਆਨੰਦ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇਹ ਕਰਜ਼ਾ ਸੀ ਮੇਰਾ ਨਿਬੜ ਗਿਆ ਇਹ ਜ਼ਖਮ ਲਗ ਬੇ ਨਿਬੜ ਗਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੇਸਵਾਸੀ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ ਚ ਮਿਲ ਗਿਆ ਚੰਗਾ ਇੱਕ ਭਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਚ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁੱਖ ਪਾਈਏ ਤੂੰ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕੰਧਨ ਸਭ ਕੁਝ ਤੇਰੇ ਹੱਥ 'ਚ ਨਿਯਮ ਤੇ ਤੇਰਾ ਬਣਾਇਆ ਕੋ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕੰਧਨ ਸਭ ਕੁਝ ਤੇਰੇ ਹੱਥੇ 'ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਹੈ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਹਉ ਮੈਂ ਕਹੈ ਨ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ ਕਿ ਸੰਸਾਰ ਇੱਕ ਮਰਿਆਦਾ ਹੈ ਔਰ ਇੱਕ ਲੀਲਾ ਹੈ ਇੱਕ ਤਮਾਸ਼ਾ ਹੈ ਲੇਕਿਨ ਇਹ ਲੀਲਾ ਤੇ ਮਰਿਆਦਾ ਵਿੱਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਹੈ ਇਹ ਵੀ ਉਸ ਦੀ ਲੀਲਾ ਇਹ ਵੀ ਉਸ ਦੀ ਮਰਿਆਦਾ ਹੈ ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ ਅਗਰ ਪੰਛੀ ਦਰਖਤਾਂ ਤੋਂ ਫਲ ਖਾ ਜਾਂਦੇ ਨੇ ਤੇ ਦਰਖਤ ਕਿਸੇ ਬਾਗਬਾਨ ਦੇ ਨੇ ਚੋਰੀ ਦਾ ਇਲਜ਼ਾਮ ਉਹਨਾਂ ਤੇ ਨਹੀਂ ਆਏ ਦੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ ਹੈ ਇਹ ਨਹੀਂ ਕਹਿ ਸਕਦੇ ਇਹਦੀ ਚੋਰੀ ਕੀਤੀ। ਦਰਖਤ ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਤਾਂ ਇੱਥੇ ਕੌਂਸਲਾ ਬਣਾ ਲਏ ਦਰਖਤ ਕਿਸੇ ਦਾ ਤੇ ਤੁਸੀਂ ਅਪਣਾ ਲੈਣਾ ਬਣਾ ਲਿਆ। ਇਹ ਅਚੇਤ ਦੁਨੀਆ ਹੈ। ਇਹ ਉਹ ਨੇ ਜੋ ਮਾਂ ਦੀ ਗੋਦ ਦਾ ਬੱਚਾ ਕਿਸ ਤੇ ਕੋਈ ਜ਼ਿੰਮੇਵਾਰੀ ਨਹੀਂ। ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ। ਇਹ ਤੇ ਵਿਚਾਰਾ ਖੁਦ ਪਲ ਵੀ ਨਹੀਂ ਸਕਦਾ। ਪ੍ਰਕਿਰਤੀ ਪਾਲਣਾ ਵੀ ਕਰਦੀ। ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇੱਕ ਪਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਔਰ ਕਿਸੇ ਦਾ ਬੋਇਆ ਹੋਇਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ ਐਸਾ ਹੁੰਦਾ ਪਿਓ ਨੇ ਬੀਜਿਆ ਜ਼ਮੀਨ ਦੇ ਵਿੱਚ ਪੁੱਤਰ ਫਸਲ ਵੱਢ ਰਿਹਾ ਹੈ ਅੰਬ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ ਪਰ ਕਰਮਾਂ ਦਾ ਬੀਜ ਜੋ ਅਸੀਂ ਬੋਂਦੇ ਆ ਆਪਣੇ ਅੰਤਿਸ਼ ਕਰਨ ਦੀ ਧਰਤੀ ਦੇ ਚੇ ਕਿ ਆਪ ਬੀਜ ਆਪੇ ਹੀ ਖਾਏ ਦੂਸਰਾ ਨਹੀਂ ਖੁਦ ਬੀਜਦੇ ਆ ਖੁਦ ਖਾਂਦੇ ਆ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾ ਮੰਗਾ ਰੱਬੀ ਨਹੀਂ ਅੰਮਈਸ਼ਵਰੀ ਨਹੀਂ ਅੰਮ ਪ੍ਰਮਾਤਮਾ ਦਾ ਨਹੀਂ ਅੰਮ ਇਸ ਦੂਸਰੀ ਪੌੜੀ ਦੇਚ ਸਤਿਗੁਰ ਕਹਿੰਦੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਹੁਕਮ ਵਿੱਚ ਕੀ ਕੁਝ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ اے ਮਨੋਕ ਤੂੰ ਵੀ ਉਸ ਦੇ ਹੁਕਮ ਦੇ ਮੁਤਾਬਕ ਹੋਇਆ ਹੈ ਤੇਰੇ ਦੁੱਖ ਸੁਖ ਦਾ ਫੈਸਲਾ ਕਰਮਾਂ ਅਨੁਸਾਰ ਹੈ ਇਹ ਵੀ ਉਸ ਦਾ ਹੁਕਮ ਹੈ ਇਹ ਵੀ ਉਸ ਦੀ ਬਣਾਈ ਮਰਿਆਦਾ ਇਸ ਦੇ ਤੇਰਾ ਕੁਝ ਵੀ ਨਹੀਂ ਹੈ ਕਰਮਾਂ ਦੀ ਸਹੀ ਤੂੰ ਚੋਣ ਕਰ ਸਕੇ ਉਸਨੇ ਤੈਨੂੰ ਇੱਕ ਚਿਰਾਗ ਦੇ ਦਿੱਤਾ ਹੈ ਦੀਵਾ ਦੇ ਦਿੱਤਾ ਹੈ ਅਕਲ ਦਾ ਬੁੱਧੀ ਦਾ ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ અવਤਾਰ ਵੀ ਭੇਜ ਦਿੱਤੇ ਨੇ بڑے بڑے ਗ੍ਰੰਥਕਾਰ ਵੀ ਭੇਜ ਦਿੱਤੇ ਨੇ بڑے بڑے ਵਿਆਖਿਆਕਾਰ ਵੀ ਭੇਜ ਦਿੱਤੇ ਨੇ ਲੇਖਕ ਦਾਰਸ਼ਨਿਕ ਫਲਸਫੀਰ ਚਿੰਤਕ ਵੀ ਭੇਜ ਦਿੱਤੇ ਨੇ ॠषि मुनि ਵੀ ਭੇਜ ਦਿੱਤੇ ਨੇ ਪੈਗੰਬਰ ਵੀ ਭੇਜ ਦਿੱਤੇ ਨੇ ਔਰ ਉਹ ਐਲਾਨੀਆਂ ਕਹਿ ਰਹੇ ਨੇ ਜਿਸ ਕਰਮ ਤੋਂ ਤੂੰ ਕਿਸੇ ਨੂੰ ਝੋਟ ਪਹੁੰਚਾ ਰਿਹਾ ਹੈ ਤੈਨੂੰ ਝੋਟ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਨੂੰ ਹਾਨੀ ਪਹੁੰਚਾ ਰਿਹਾ ਹੈ ਤੈਨੂੰ ਹਾਨੀ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ ਹੈ ਤੇਰੀ ਬੇਇੱਜ਼ਤੀ ਹੋਵੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਪੱਗ ਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ ਵੇਜਦਾ ਰਿਹਾ ਹੈ ਇੱਕ ਅਖਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਕਿਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਆਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਰਿਹਾ ਤੀਸਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖ ਦਿਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਂ ਹੋਵੇ ਕਿਸੇ ਤਾਂ ਗਾਵੇ ਕੋ ਦਾਤ ਜਾਣੇ ਨਹੀਂ ਸਾਨ ਜੇ ਕਿਸੇ ਕੋਲ ਸਮਝ ਦਾ ਤਾਣ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣ ਗਿਆ ਤੇ ਜਾਣਨਾ ਇੱਕ ਸ਼ਕਤੀ ਹੈ 부ਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਵਿੱਚ ਦੇਖਣਾ ਤੇ ਜਾਣਨਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਂ ਅਗਰ ਕਿਸੇ ਕੋਲ ਸਮਝਣ ਦਾ ਤਾਂ ਹੈ ਤੇ ਸਮਝਣ ਦੇ ਨਾਲ-ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਸ਼ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆ 'ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਂਦੇ ਤੇ ਪਏ ਆਉਂਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਉਹਨਾਂ ਹਵੀ ਮਾਰਚ ਕਰਾਂ ਖੁਦ ਨਹੀਂ ਜਾਣਿਆ